ਹਾਂਜੀ, ਹਸਪੀਟਲ 'ਚ ਆ ਗਏ ਸੀਗੇ ਜੀ ਅਸੀਂ, ਨੰਬਰ ਲੱਗ ਗਿਆ ਸਾਡਾ ਤੇ ਡਾਕਟਰ ਕੋਲ ਜਾਣਾ ਹੁਣ ਅਸੀਂ ਅੰਦਰ, ਤੇ ਗਾਇਨੀ ਵਾਲੇ ਡਾਕਟਰ ਕੋਲ ਆਏ ਹਾਂ ਅਸੀਂ। ਫਿਲਹਾਲ ਕਪੂਰਥਲੇ ਮਿਲ ਗਏ ਸੀਗੇ ਸਾਨੂੰ, ਵੈਸੇ ਅਸੀਂ ਐਂ ਲੱਭ ਰਹੇ ਸੀਗੇ ਤਾਂ ਸਾਨੂੰ ਹਸਪੀਟਲ ਦਿਖ ਗਿਆ ਪਤਾ।
ਨਹੀਂ, ਕਿਉਂਕਿ ਅੱਜ ਮੈਂ ਨਣਦ ਨੂੰ ਫੋਨ ਕਰਕੇ।
ਹਾਂਜੀ, ਬਾਜ਼ਾਰ ਦੇਖ ਲਓ ਜੀ ਕਪੂਰਥਲੇ ਸ਼ਹਿਰ ਦਾ, ਸਾਹਮਣੇ ਭਗਤ ਸਿੰਘ ਚੌਂਕ ਆ, ਅੱਗੇ ਜਾਵਾਂਗੇ ਅਸੀਂ ਮਾਰਕੀਟ ਸਿੱਧਾ ਹੀ।
ਵਧੀਆ ਚ ਹੋਣ ਨਾ, ਹੁਣ ਇਹ ਸਾਨੂੰ ਕੀ ਪਤਾ ਕਿੱਦਾਂ ਦੇ ਆ ਨਾ।
ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਵੀ ਠੀਕ ਆਂਗੇ। ਤੇ ਅੱਜ ਮੰਮਾ ਹੁਣੇ ਦਵਾਈ ਲੈਣ ਜਾਣਾ ਸੀਗਾ, ਇਸ ਲਈ ਸ਼ਾਮ ਦਾ ਟਾਈਮ ਹੋ ਗਿਆ। ਮੇਰੀ ਟਿਊਸ਼ਨ ਛੇ ਵਜੇ ਹੁੰਦੀ ਹੈ ਵੈਸੇ, ਪਰ ਮੈਂ ਮਹਾਂਵੀਰ ਦੇ ਨਾਲ ਹੀ ਜਾ ਰਿਹਾ ਕਿਉਂਕਿ ਫਿਰ ਘਰੇ ਕੋਈ ਹੋਣਾ ਨਹੀਂਗਾ, ਇਸ ਲਈ ਮੈਂ ਉੱਥੇ ਹੀ ਬੈਠ ਜਾਊਂਗਾ। ਫਿਰ ਅਸੀਂ ਦੋਨੋਂ ਸਾਢੇ ਸੱਤ ਵਜੇ ਇਕੱਠੇ ਆ ਜਾਂਗੇ ਤੇ ਜਦ ਨੂੰ ਮੰਮਾ ਹੁਣੀ ਵੀ ਆ ਜਾਣਗੇ। ਆਇਆ ਓਏ।
ਕੁਛ ਨਹੀਂ ਕਹਿਣਾ, ਡਰੋ ਨਾ, ਡਰੋ ਨਾ। ਹਾਂਜੀ, ਅਹ ਮੈਨੂੰ ਨਾ ਤਕਲੀਫ ਸੀਗੀ ਕਾਫੀ, ਮਤਲਬ ਤਕਲੀਫ ਕਾਫੀ ਆ। ਅੱਜ ਤਾਂ ਮੈਨੂੰ ਨਾ ਪਈ ਨੂੰ ਵੀ ਐਂ ਲੱਗੀ ਜਾਂਦਾ ਸੀ ਮੈਨੂੰ ਚੱਕਰ ਆ ਰਿਹਾ, ਅੱਖਾਂ ਮੂਹਰੇ ਹਨੇਰਾ ਆਉਂਦਾ, ਪਤਾ ਨਹੀਂ ਕੀ ਪ੍ਰੋਬਲਮ ਆ, ਠੀਕ ਹੀ ਨਹੀਂ ਹੋਣ ਚਾਹੁੰਦੀ ਮੈਂ।
ਅੱਜ ਬਾੜਾ ਦੁਖਦਾ ਸੀ ਸਾਰਾ ਇਹਦਾ।
ਮੇਰੇ ਇੱਥੇ ਨਾ ਦੋਨੇ ਪਾਸੇ ਜੋੜੇ ਇੰਨੀਆਂ ਚੀਸਾਂ ਪੈਂਦੀਆਂ, ਦੋਨੇ ਪਾਸੇ ਦਰਦ ਹੁੰਦਾ, ਮੈਨੂੰ ਨਹੀਂ ਸਮਝ ਲੱਗਦੀ ਵੀ ਕੀ ਪ੍ਰੋਬਲਮ ਆ। ਤੇ ਪਰਮਾਤਮਾ ਨਾ ਬਿਮਾਰੀਆਂ ਤੋਂ ਬਚਾ ਕੇ ਰੱਖੇ ਸਾਰਿਆਂ ਨੂੰ ਹੀ।
ਤੇ ਸਾਡੇ ਆਫਿਸ 'ਚ ਸਲਾਹ ਦਿੱਤੀ ਸੀ, ਮੈਂ ਸਲਾਹ ਕੀਤੀ ਸੀ ਕਿਸੇ ਨਾਲ ਵੀ, ਕਿਉਂਕਿ ਸਾਨੂੰ ਇੱਧਰਲੇ ਏਰੀਆ ਦਾ ਕਪੂਰਥਲੇ ਦਾ ਪਤਾ ਨਹੀਂ ਹੈਗਾ ਵੀ ਕਿਹੜੇ ਡਾਕਟਰ ਨੂੰ ਦਿਖਾਈਏ। ਤੇ ਉਹ ਮੇਰੇ ਕੋਲੀਗ ਨੇਗੇ, ਉਹਨਾਂ ਨੇ ਸਲਾਹ ਦਿੱਤੀ ਸੀਗੀ, ਕਹਿੰਦੇ ਕਿ ਤੁਸੀਂ ਨਾ ਸਭ ਤੋਂ ਪਹਿਲਾਂ ਤਾਂ ਇੱਕ ਇੱਥੇ ਬਾਹਰ ਹੀ ਆਪਣੇ ਫੈਕਟਰੀ ਕਪੂਰਥਲਾ ਦੇ ਬਾਹਰ ਹੀ ਨਾ ਡਾਕਟਰ ਨੇ ਕਹਿੰਦੇ ਲੇਡੀਜ਼, ਤੁਸੀਂ ਉਹਨਾਂ ਕੋਲ ਚੈੱਕਅਪ ਕਰਾ ਲਿਓ ਤੇ ਟੀ ਐਲ ਸੀ ਡੀ ਐਲ ਸੀ ਤੇ ਬਲੱਡ ਦੇ ਵਿੱਚ ਕੋਈ ਇਨਫੈਕਸ਼ਨ ਵਗੈਰਾ ਦਾ ਟੈਸਟ ਤੁਸੀਂ ਪਹਿਲਾਂ ਹੀ ਕਰਵਾ ਲਿਓ। ਤੇ ਅਸੀਂ ਪਹਿਲਾਂ ਹੀ ਜਦੋਂ ਮੈਂ ਲੰਚ ਬ੍ਰੇਕ ਹੋਈ ਸੀ, ਮੈਂ ਉਦੋਂ ਜਾ ਕੇ ਸੈਂਪਲ ਦੇ ਆਏ ਸੀਗੇ ਅਸੀਂ, ਤੇ ਹੁਣ ਸਾਨੂੰ ਰਿਪੋਰਟ ਮਿਲ ਗਈ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਮਤਲਬ ਇਹ ਲੈਬ ਵਾਲਿਆਂ ਦਾ ਕਹਿਣਾ, ਬਾਕੀ ਡਾਕਟਰ ਨੂੰ ਦਿਖਾਵਾਂਗੇ ਰਿਪੋਰਟ, ਉਹ ਆਪਣੇ ਹਿਸਾਬ ਨਾਲ ਦੇਖਣਗੇ।
ਤੇ ਉਹ ਇੱਥੇ ਵੀ ਦੇਖਦੇ ਆ ਵੀ ਜੇ ਕੋਈ ਗਾਇਨੀ ਡਾਕਟਰ ਮਿਲ ਗਿਆ ਕਪੂਰਥਲੇ ਤਾਂ ਦਿਖਾ ਲਾਂਗੇ,
ਜਾਂ ਕੋਈ ਕਪੂਰਥਲੇ ਹੁਣ ਸਾਨੂੰ ਗਾਇਨੀ ਡਾਕਟਰ ਮਿਲ ਗਈ ਤੇ ਉਹਨਾਂ ਕੋਲ ਦਿਖਾ ਲੈਂਦੇ ਹੈਗੇ, ਕਿਉਂਕਿ ਕਈ ਵਾਰੀ ਹਾਂ ਕੋਈ ਮਤਲਬ ਪ੍ਰੋਬਲਮ ਇਸ ਤਰ੍ਹਾਂ ਦੀ ਹੁੰਦੀ ਆ, ਆਪਾਂ ਨੂੰ ਦੂਜੇ ਡਾਕਟਰ ਨੂੰ ਨਹੀਂ ਸਮਝ ਆਉਂਦੀ।
ਇੱਕ ਵਾਰ ਪੁੱਛ ਲਾਂਗੇ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਪਤਾ ਕੀ, ਅੱਜ ਕੱਲ੍ਹ ਬਿਮਾਰੀਆਂ ਦਾ ਪਤਾ ਨਹੀਂ ਹੁੰਦਾ ਜਿੱਥੋਂ, ਕਿਉਂਕਿ ਜਿਹੜੀ ਹੁਣ ਦਰਦ ਮੇਰੀ ਆ ਉਹ ਲਗਾਤਾਰ ਹਟ ਨਹੀਂ ਰਹੀ, ਹਫ਼ਤਾ ਹੀ ਹੋ ਗਿਆ, ਵਧੀ ਜਾ ਰਹੀ ਹੈ, ਘੱਟ ਨਹੀਂ ਰਹੀ ਹੈਗੀ। ਦਵਾਈਆਂ ਲੈ ਲੈ ਕੇ ਮੈਂ ਹੰਬ ਗਈ ਤੇ ਪ੍ਰੋਬਲਮ ਹੋਰ ਵੀ ਨਾਲ ਵਧੀ ਜਾ ਰਹੀ। ਮੇਰੇ ਜਵਾੜਿਆਂ 'ਚ ਨਾਲ ਦਰਦ ਹੋ ਰਿਹਾ, ਚੀਸਾਂ ਪੈ ਰਹੀਆਂ ਨੇ, ਵੀ ਡਰ ਲੱਗਦਾ ਕਿ ਬਿਮਾਰੀਆਂ 'ਚ ਪਤਾ ਲੱਗਦਾ ਨਹੀਂ ਹੈਗਾ ਵੀ ਕਦੋਂ ਕੀ ਬਣ ਜਾਣਾ ਅੰਦਰ ਆਪਣੇ, ਹਨਾ। ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਬਹੁਤ ਵਧੀਆ ਹੋਈਆਂ ਨੇ ਤੇ ਵੀ ਟੈਸਟ ਕਰਵਾ ਕੇ ਦੇਖ ਲੈਂਦੇ ਆ, ਹਨਾ, ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਨਾਰਮਲੀ ਆਵੇ,
ਸਾਰਾ ਕੁਝ ਨਾਰਮਲ ਅੱਜ ਵਧੀਆ।
ਡਾਊਟ ਨਿਕਲ ਜੂਗਾ।
ਇਹ ਡਰੀ ਜਾਂਦੀ ਆਈ ਮੈਨੂੰ ਹਾਰਟ ਦੀ ਪ੍ਰੋਬਲਮ ਨਾ ਹੋਵੇ। ਇੱਕ ਹੋਰ ਕੀ ਕਹਿ ਰਹੇ ਸੀ,
ਕਿਉਂਕਿ ਪਤਾ ਕੀ, ਹਾਰਟ ਦੀ ਪ੍ਰੋਬਲਮ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਮੇਰੇ ਨਾਲ ਮਤਲਬ ਜਵਾੜਿਆਂ 'ਚ ਦਰਦ ਹੋ ਰਿਹਾ, ਬਾਂਹ 'ਚ ਹੋ ਰਿਹਾ, ਪਿੱਛੇ ਬੈਕ ਤੇ ਛਾਤੀ 'ਚ ਹੋ ਰਿਹਾ, ਤੇ ਮੈਨੂੰ ਤਾਂ ਡਰ ਵੀ ਆ।
ਚੈਸਟ ਦੇ ਵਿੱਚ ਹੋ ਰਹੀ ਆ। ਹੁਣ ਇੱਥੇ ਹੁਣ ਅਸੀਂ ਪਤਾ ਕਰਾਂਗੇ ਕੋਈ ਹਾਰਟ ਦਾ ਡਾਕਟਰ ਸਾਨੂੰ ਮਿਲ ਜੇ ਤੇ ਇੱਕ ਗਾਇਨੀ ਵਾਲਾ ਡਾਕਟਰ ਮਿਲ ਜੇ ਵੀ ਪਹਿਲਾਂ। ਹਾਂਜੀ, ਹਸਪੀਟਲ 'ਚ ਆ ਗਏ ਸੀਗੇ ਜੀ ਅਸੀਂ, ਨੰਬਰ ਲੱਗ ਗਿਆ ਸਾਡਾ ਤੇ ਡਾਕਟਰ ਕੋਲ ਜਾਣਾ ਹੁਣ ਅਸੀਂ ਅੰਦਰ, ਤੇ ਗਾਇਨੀ ਵਾਲੇ ਡਾਕਟਰ ਕੋਲ ਆਏ ਹਾਂ ਅਸੀਂ। ਫਿਲਹਾਲ ਕਪੂਰਥਲੇ ਮਿਲ ਗਏ ਸੀਗੇ ਸਾਨੂੰ। ਵੈਸੇ ਅਸੀਂ ਐਂ ਲੱਭ ਰਹੇ ਸੀਗੇ ਤਾਂ ਸਾਨੂੰ ਹਸਪੀਟਲ ਦੇਖ ਗਿਆ ਪਤਾ।
ਨਹੀਂ, ਕਿਉਂਕਿ ਅੱਜ ਮੈਂ ਨਣਦ ਨੂੰ ਫੋਨ ਕਰਕੇ ਪੁੱਛਿਆ ਸੀ ਦੀਦੀ ਨੂੰ, ਤੇ ਉਹਨਾਂ ਨੇ ਕਿਹਾ ਸੀ ਤੁਸੀਂ ਗਾਇਨੀ ਵਾਲੇ ਨੂੰ ਦਿਖਾ ਲਓ ਇੱਕ ਵਾਰੀ, ਤੇ ਤਾਂ ਕਰਕੇ ਅਸੀਂ ਗਾਇਨੀ ਵਾਲੇ ਨੂੰ ਦਿਖਾਉਣ ਆਏ ਨੇ। ਪਹਿਲਾਂ ਤਾਂ ਅਸੀਂ ਅੰਦਰ ਹੀ ਦਿਖਾਈ ਜਾਂਦੇ ਸੀ ਉੱਥੇ ਹੀ, ਤੇ ਚਲੋ ਦੇਖਦੇ ਨੇ ਕੀ ਕਹਿੰਦੇ ਨੇ ਡਾਕਟਰ ਸਾਹਿਬ। ਤੇ ਮੈਂ ਠੀਕ ਨਹੀਂ ਹੈਗੀ।
ਮੈਮ ਨੇ ਇੱਕ ਡਾਕਟਰ ਤੇ ਲੇਡੀਜ਼ ਨੇ ਡਾਕਟਰ, ਤੇ ਇਹ ਕਹਿੰਦੇ ਮੈਂ ਠੀਕ ਨਹੀਂ ਹੈਗੀ, ਮੈਨੂੰ ਬੈਠੀ ਨੂੰ ਵੀ ਮਤਲਬ ਕਿ ਜ਼ੋਰ ਹੀ ਲੱਗ ਰਹੀ ਹੈ
ਅਸੀਂ ਲੱਭਦੇ ਲਭਾਉਂਦੇ ਆ ਅਸੀਂ ਲੱਭਦੇ ਲਭਾਉਂਦੇ ਆਪ ਹੀ ਆ ਗਏ ਸੀ, ਆਪ ਹੀ ਲੱਭ ਲਿਆ। ਉਹਨਾਂ ਦਾ ਕਪੂਰਥਲੇ 'ਚ ਨੇ ਹਸਪੀਟਲ ਹੈ ਨਹੀਂ ਗੇ, ਤੇ ਜਲੰਧਰ ਨਾਲ ਪੈਂਦਾ ਨਾ, ਜਲੰਧਰ ਵਾਲੇ ਹਸਪੀਟਲ ਆ।
ਨਾਲ ਪੈਣ ਕਰਕੇ। ਹਾਂ, ਕਿਉਂਕਿ ਦੂਰ ਹੈ ਨਹੀਂ, ਵੀਹ ਪੱਚੀ ਕਿਲੋਮੀਟਰ ਦਾ ਮਤਲਬ ਪੇਸ਼ੈਂਟ ਉੱਥੇ ਹੀ ਜਾਂਦੇ ਹੋਣਗੇ ਜਿਹੜੇ ਵੀ ਹੁੰਦੇ ਹੋਣਗੇ ਜ਼ਿਆਦਾ, ਕਿਉਂਕਿ ਉੱਥੇ ਜ਼ਿਆਦਾ ਹਸਪੀਟਲ ਨੇ, ਤਾਂ ਕਰਕੇ ਇੱਥੇ ਥੋੜ੍ਹੇ ਘੱਟ ਲੱਗ ਰਿਹਾ ਮੈਨੂੰ ਹਸਪੀਟਲ।
ਮੈਨੂੰ ਐ ਵੀ ਖੜ ਵੀ ਨਹੀਂ ਹੁੰਦਾ, ਪੰਜ ਮਿੰਟ ਨਹੀਂ ਖੜ ਹੁੰਦਾ, ਪਤਾ ਨਹੀਂ ਖੜ ਵੀ ਨਹੀਂ ਹੁੰਦਾ, ਪਹਿਲੀ ਵਾਰੀ ਹੋਇਆ ਮੇਰੇ ਨਾਲ।
ਹਾਂਜੀ, ਦਿਖਾਇਆ ਸੀਗਾ ਜੀ ਡਾਕਟਰ ਨੂੰ ਤੇ ਰਿਪੋਰਟਾਂ ਸਾਰੀਆਂ ਵਧੀਆ ਆਈਆਂ ਨੇ, ਹਨਾ?
ਡਾਕਟਰ ਬਹੁਤ ਵਧੀਆ ਸੀ, ਡਾਕਟਰ ਵਧੀਆ ਸੀ, ਸਮਝਦਾਰ ਸੀ।
ਹਾਂ,
ਰਿਪੋਰਟਾਂ ਠੀਕ ਆਈਆਂ ਨੇ, ਉਹਨਾਂ ਨੇ ਦਵਾਈ ਦਿੱਤੀ ਹੈ, ਕਹਿੰਦੇ ਤਿੰਨ ਦਿਨ ਦਵਾਈ ਖਾ ਕੇ ਫਿਰ ਮੈਨੂੰ ਦਿਖਾਇਓ, ਵੀ ਇਹ ਦਵਾਈ ਨਾਲ ਠੀਕ ਹੋਣਾ ਚਾਹੀਦਾ ਵਾ। ਪਰ ਕਹਿੰਦੇ ਡਰਨ ਦੀ ਕੋਈ ਗੱਲ ਨਹੀਂ ਹੈਗੀ, ਘਬਰਾਉਣ ਦੀ, ਜਿਵੇਂ ਮੈਂ ਘਬਰਾ ਰਹੀ ਸੀਗੀ ਵੀ ਸ਼ਾਇਦ ਕੋਈ ਹੋਰ ਦਰਦ ਨਾ ਹੋਵੇ ਇਹ, ਉਹ ਕਹਿੰਦੇ ਵੀ ਬਿਲਕੁਲ ਠੀਕ ਆ, ਵੀ ਤੁਸੀਂ ਦਵਾਈ ਖਾ ਕੇ ਮੈਨੂੰ ਦਿਖਾਇਓ ਇੱਕ ਵਾਰ ਤਿੰਨ ਦਿਨਾਂ ਬਾਅਦ। ਦਵਾਈ ਲੈ ਲਈ, ਹੁਣ ਚੱਲ ਪਏ ਅਸੀਂ। ਤੇ ਮੈਂ ਡਾਕਟਰ ਨੂੰ ਪੁੱਛਿਆ ਸੀ, ਮੈਂ ਕਿਹਾ ਵੀ ਇਹ ਕੋਈ ਗੈਸ ਵਗੈਰਾ ਦਾ ਦਰਦ ਤਾਂ ਨਹੀਂ ਹੈਗਾ? ਕਹਿੰਦੇ ਵੀ ਗੈਸ ਦਾ ਦਰਦ ਨਹੀਂ ਹੈਗਾ ਇਹ, ਵੀ ਗੈਸ ਦਾ ਦਰਦ ਐ ਨਹੀਂ ਹੁੰਦਾ ਹੁੰਦਾ ਵੀ ਇੱਕ ਜਗ੍ਹਾ ਇੱਥੇ ਹੀ ਹੋਵੇ, ਇਕੱਲਾ ਹੱਥ ਲਾਏ ਤੇ ਵੀ ਹੋਵੇ। ਕਹਿੰਦੇ ਵੀ ਇਹ ਜਕੜਨ ਹੋ ਸਕਦੀ ਆ, ਨਾੜਾਂ ਕਈ ਵਾਰ ਇਕੱਠੀਆਂ ਹੋ ਜਾਂਦੀਆਂ ਨੇ, ਡਰਨ ਦੀ ਕੋਈ ਗੱਲ ਨਹੀਂ ਹੈਗੀ, ਵੀ ਦਵਾਈ ਨਾਲ ਠੀਕ ਹੋ ਜਾਊਗਾ। ਤੇ ਹੁਣ ਅਸੀਂ ਕਪੂਰਥਲੇ ਆਏ ਹੋਏ ਸੀ, ਗੁਰਮੇਹਰ ਦੀ ਇੱਕ ਬੁੱਕ ਲੈਣੀ ਆ, ਮਹਿਰ ਦੀ, ਭੁੱਲ ਨਾ ਜਾਈਏ।
ਉਹ ਤਾਂ ਉੱਧਰ ਹੀ ਮਿਲੂਗੀ, ਪਿੱਛੋਂ ਮਿਲੂਗੀ।
ਤੇ ਇੱਕ ਜਿਵੇਂ ਦੀਦੀ ਉਹਨਾਂ ਨੂੰ SANDHARE ਦੇ ਕੇ ਆਉਣੇ ਆ ਅਸੀਂ, ਤੇ ਇਹ ਕਹਿੰਦੇ ਵੀ ਆਪਾਂ ਹੁਣ ਕਪੂਰਥਲੇ ਆਏ ਹੋਏ ਆ, ਵੀ ਇੱਥੇ ਕੱਪੜੇ ਦੇਖ ਲੈਂਦੇ ਆ suit, ਪਰ ਦੇਖਾਂਗੇ ਜੇ ਪਸੰਦ ਆ ਗਏ ਤਾਂ ਲਵਾਂਗੇ, ਨਹੀਂ ਨੀ ਲੈਣਾ, ਕਿਉਂਕਿ ਸਾਲ ਬਾਅਦ ਸੰਧਾਰਾ ਦੇਣਾ ਹੁੰਦਾ, ਵਧੀਆ ਹੋਵੇ suit ਨਾ, ਵੀ ਐ ਫਾਹਾ ਥੋੜੀ ਵੱਢਣਾ ਹੁੰਦਾ। ਦੇਖਾਂਗੇ, ਕਿਉਂਕਿ ਇੱਥੇ ਹੈ ਮਹਿੰਗਾ ਕਪੂਰਥਲਾ ਸ਼ਹਿਰ, ਕੱਪੜੇ ਇੰਨੇ ਵਧੀਆ ਹੁੰਦੇ ਨਹੀਂ ਹੈਗੇ ਇੱਥੇ। ਜੇ ਤਾਂ ਵਧੀਆ ਠੀਕ ਆ ਲੈ ਲਾਂਗੇ, ਨਹੀਂ ਅਸੀਂ ਮੁੜ ਆਵਾਂਗੇ, ਕਿਉਂਕਿ ਫਿਰ ਨਹੀਂ ਅਸੀਂ ਕਿਤੇ ਹੋਰ ਲੈ ਲਾਂਗੇ, ਫਾਹਾ ਨਹੀਂ ਵੱਢਣਾ ਕੱਪੜੇ ਲੈ ਕੇ,
ਜਾਂ ਜਲੰਧਰੋਂ ਟਰਾਈ ਕਰ ਲਾਂਗੇ, ਉੱਥੇ ਹਲੇ ਠੀਕ ਹੋ ਜਾਂਦੇ ਕੱਪੜੇ ਦੇ ਜੀ।
ਕਿਉਂਕਿ ਸਾਲ ਬਾਅਦ ਤਿਉਹਾਰ ਆਉਂਦੇ ਆ ਇਹੋ ਜਿਹੇ, ਤੇ ਜਦੋਂ ਸੰਧਾਰਾ ਦੇਣਾ ਤਾਂ ਵਧੀਆ ਹੀ ਦੇਣਾ ਚਾਹੀਦਾ, ਨਾ ਕਰਕੇ ਕੀ ਫਾਇਦਾ।
ਗੱਡੀ ਪਾਰਕਿੰਗ ਲਾਤੀ ਸੀਗੀ ਆ, ਖੜੀ ਆ ਸਵਿਫਟ ਪਿੱਛੇ ਆਪਣੀ, ਤੇ ਕਾਫੀ ਖੁੱਲੀ ਪਾਰਕਿੰਗ ਹੈ ਇੱਥੇ, ਬਾਜ਼ਾਰ ਦੇ ਵਿੱਚ ਗੱਡੀ ਜਾਣ ਨਹੀਂ ਦਿੰਦੇ ਹੈਗੇ। ਤੇ ਇੱਥੋਂ ਪੈਦਲ ਹੀ ਜਾਵਾਂਗੇ ਅਸੀਂ ਹੁਣ ਅੱਗੇ suit ਦੇਖਣ ਵਾਸਤੇ। ਬਾਕੀ ਦਵਾਈ ਵਗੈਰਾ ਦਾ ਕੰਮ ਨਿਬੜ ਗਿਆ ਸੀਗਾ। ਹਾਂਜੀ, ਬਾਜ਼ਾਰ ਦੇਖ ਲਈ ਕਪੂਰਥਲੇ ਸ਼ਹਿਰ ਦਾ, ਸਾਹਮਣੇ ਭਗਤ ਸਿੰਘ ਚੌਂਕ ਆ, ਅੱਗੇ ਜਾਵਾਂਗੇ ਅਸੀਂ ਮਾਰਕੀਟ ਸਿੱਧਾ ਹੀ।
ਵਧੀਆ ਚ ਹੋਣ ਨਾ, ਹੁਣ ਇਹ ਸਾਨੂੰ ਕੀ ਪਤਾ ਕਿੱਦਾਂ ਦੇ ਆ ਨਾ, ਆਪਣੇ ਵੱਲ
ਵਧੀਆ ਪਤਾ ਕੀ ਸਿੰਪਲ ਧਾਗੇ ਦਾ ਚਾਹੀਦਾ ਕਿ ਥੋੜਾ ਜਿਹਾ ਚਮਕ ਦਮਕ ਚਾਹੀਦੀ, ਥੋੜਾ ਜਿਹਾ ਮੈਨੂੰ ਪਤਾ ਲੱਗੇ ਉਹ ਸਿੰਪਲ ਹੋ।
ਚਮਕ ਦਮਕ ਨਾ ਹੋਵੇ, ਸਿੰਪਲ ਹੋਵੇ, ਵਧੀਆ ਚ ਹੋਵੇ।
ਅੱਛਾ ਅੱਛਾ।
ਮਤਲਬ ਆਪਸ਼ਨ ਪਾਰਟੀ ਵੀਅਰ ਨਹੀਂ ਚਾਹੀਦਾ ਹੈਗਾ, ਮਤਲਬ ਵੈਸੇ ਆਉਣ ਜਾਣ ਨੂੰ ਪਾਉਣ ਵਾਲਾ ਹੋਵੇ, ਵਧੀਆ ਹੋਵੇ। ਹਾਂ,
ਦਿਖਾ ਦਿਓ।
ਰਾਮਟੈਕਸ ਵਧੀਆ ਹੁੰਦੇ, ਇਸ 'ਚ ਦੇਖ ਲਓ ਹਨਾ।
ਵਧੀਆ ਵੀ ਹੋਣ।
ਹੂੰ।
ਵਧੀਆ ਸਭ ਨਾਲੋਂ ਵਧੀਆ ਕਿਹੜਾ ਹੋਣਾ ਭਾਜੀ? ਜਿਹੜਾ ਇਹਨਾਂ ਨੂੰ ਜੱਚ ਗਿਆ ਸਭ ਨਾਲੋਂ ਵਧੀਆ ਉਹੀ ਹੋਣਾ।
ਹਾਂਜੀ ਹਾਂਜੀ।
ਮੇਰੇ ਲਈ ਤਾਂ ਸਾਰੇ ਵਧੀਆ।
ਹਾਂਜੀ ਹਾਂਜੀ ਬਿਲਕੁਲ।
ਇਹਦੇ ਨਾਲ ਅੱਛਾ ਤੇ ਸਲਾਮ।
ਇਹ suit ਤਾਂ ਸੋਹਣਾ ਯਾਰ, ਅਲੱਗ ਹੀ ਡਿਜ਼ਾਈਨ ਆ ਵੈਸੇ ਹਨਾ।
ਕਲਰ ਤਿੰਨ ਆਉਣਗੇ।
ਹੈਂ।
ਇਹ ਵੀ ਵਧੀਆ ਕਾਟਨ ਦਾ, ਇਹਦੇ ਥੱਲੇ ਕੋਈ ਲਾਈਨਿੰਗ ਵੀ ਹੈ, ਅੰਡਰ ਸ਼ਰਟ ਵੀ ਕੋਈ ਨਹੀਂ।
ਹੂੰ।
ਫੈਬਰਿਕ ਵੀ
ਆ ਦਿਖਾਇਓ ਆਹ ਰੰਗ ਜਿਹੜਾ ਫਿਰ ਆਹ।
ਥੱਲੇ ਵਾਲਾ ਆ ਚੱਕ ਲੈ ਰੋਹਿਤ। ਇਹ ਦੁਪੱਟਾ ਕੰਟਰਾਸਟ ਆਏਗਾ, ਤੇ ਵਿੱਚ ਬਟਨ ਟਾਈਟ ਲਗਾ ਘੇਰਾ ਬੋਨਟ ਮੈਚ ਕਰਨਾ ਕਾਟਨ। ਇਹ 'ਚ ਵੀ ਕਲਰ ਮਿਲ ਜਾਏਗਾ, ਇਹਦਾ ਕਲਰ ਮਿਲ ਜਾਏਗਾ ਜੀ। ਇਹ ਡਿਜ਼ਾਈਨ ਆਏਗਾ,
ਆ ਬੰਬੇ ਦਾ ਵਧੀਆ।
ਇਹ ਡਿਜ਼ਾਈਨ ਬਹੁਤ ਸੋਹਣਾ। ਇਹਦੇ ਨਾਲ ਵੀ ਇਸ ਦਾ ਕੰਟਰਾਸਟ ਬਾਟਮ ਹੈ। ਇਹ ਵੀ ਉਹ ਚੀਜ਼ ਵੀ ਸ਼ਿਫੋਨ ਦਾ ਦੁਪੱਟਾ ਵੀ ਸੋਹਣਾ ਹੈ।
ਦੁਪੱਟਾ ਵੀ ਲੱਗਿਆ ਨਾ ਖੁੱਲਾ ਡੁੱਲਾ ਵਧੀਆ ਫੈਂਸੀ, ਬਹੁਤ ਸੋਹਣਾ suit ਹੈ।
ਕਲਰ ਇੱਕ ਹੋਰ ਮਿਲ ਜਾਏਗਾ, ਕਲਰ ਇੱਕ ਵੀ ਆਏਗਾ। ਇਹਦੇ ਨਾਲ ਉੱਪਰ ਲੰਮੀ ਸਲਵਾਰ, ਗ੍ਰੇ ਕਲਰ, ਕਰੀਮ। ਇਹ ਸਤਾਰਾਂ ਸੌ ਪੰਜਾਹ ਰੁਪਏ ਦਾ ਜੀ। ਦੋਨੋਂ ਗਲਤ ਲੱਗੇ ਹੋਏ ਸੀ। ਲਿਆ
ਹੋਰ ਦਿਖਾ ਦਿਓ। ਪਾਸੇ ਪਏ ਰਹਿਣ ਦੇ।
ਹੋਰ ਦੀ ਉਹ ਬਹੁਤ ਹੀ ਚਲੋ ਆਰਾਮ ਦਾ।
ਹੈ ਗਲਾ, ਇਹਦੇ ਨਾਲ ਇੱਕ ਤਾਂ ਬਾਟਮ ਤੇ ਹੀ ਵਰਕ ਆਏਗਾ, ਨਾਲ ਦੁਪੱਟਾ ਵੀ ਵਧੀਆ ਹੈ।
ਭਾਈ ਬੰਦ ਨਹੀਂ ਯਾਰ ਵੀਡੀਓ ਕਾਲ ਤੇ ਮੈਂ ਗਿਆ
ਸਿੰਪਲ ਵੀ ਸ਼ੇਪ ਬਾਟਮ
ਇਹਦਾ ਗਲਾ ਕਿਵੇਂ ਵੀ ਸ਼ੇਪ 'ਚ ਹੋਊਗਾ ਜੀ?
ਨਾਲ ਸਿੰਪਲ। ਹਾਂਜੀ,
ਵੀ ਸ਼ੇਪ ਆ ਗਲਾ
ਇਹ
ਇਹ ਕੱਪੜਾ,
ਸਰ ਪਲ ਦਾ
ਆ ਵੀ ਦਿਖਾ ਦਿਓ
ਇਹ ਓਵਰ
ਇਹਦਾ ਗਲਾ ਵੀ ਵੀ ਸ਼ੇਪ ਆ। ਡਿਜ਼ਾਈਨ ਤਾਂ ਸੋਹਣਾ ਹੈ ਨਾ।
ਇਹਨਾਂ ਕੰਟਰਾਸਟ ਲਵਾਇਆ।
ਨਹੀਂ, ਇਹ ਤਾਂ ਬਜ਼ੁਰਗਾਂ ਵਾਲਾ ਲੱਗਦਾ ਇਹ ਤਾਂ ਹਨਾ। ਦਿਖਾਇਓ ਗਲੇ ਦਾ ਡਿਜ਼ਾਈਨ ਦਿਖਾਇਓ, ਵਧੀਆ ਡਿਜ਼ਾਈਨ।
ਵੀਰੇ, ਹੋਰ ਦਿਖਾ ਕੁਛ ਇਦਾਂ ਦਾ ਕੁਛ
ਤਿੱਲੇ ਦੀ ਕਢਾਈ ਕਾਟਨ ਵਾਲੀ ਨਹੀਂ, ਤਿੱਲੇ ਦੀ ਕਢਾਈ
ਇਹ ਕਾਟਨ 'ਚ ਤਿੱਲੇ ਦੀ ਆਣੀ ਕੋਈ ਨਹੀਂ, ਉਹ ਫਿਰ ਸਿੰਥੈਟਿਕ ਬੇਸ ਆਣਾ।
ਕੁਛ ਸਾਰੇ ਆਏ ਹੁੰਦੇ ਇੱਕ ਫਰੰਟ ਤੇ।
ਮੈਂ ਤਾਂ ਹੀ ਪੁੱਛਿਆ ਸੀ ਨਾ, ਕਿਉਂਕਿ ਤਿੱਲਾ ਜਿਹਦੇ 'ਚ ਆਉਣਾ ਨਾ, ਉਹ ਸਿੰਥੈਟਿਕ ਆਉਣਾ, ਕਾਟਨ 'ਚ ਨਹੀਂ ਆਉਣਾ।
ਸਿੰਥੈਟਿਕ ਬੇਸ ਆਣੇ ਜੀ, ਕਾਟਨ ਨਹੀਂ ਕੋਈ ਕਢਾਈ
ਕਾਟਨ 'ਚ ਨਾ ਚੱਲਦਾ ਸੋਬਰਪਨ ਜਿਹਨੂੰ ਆਪਾਂ ਕਹਿੰਦੇ ਨਾ, ਇਹ ਚੀਜ਼ਾਂ ਚੱਲਦੀਆਂ।
ਇਦਾਂ ਆਣੇ ਲੇਸ ਲੇਸ ਵਗੈਰਾ ਤੇ ਆਣੇ ਤਿੱਲੇ।
ਅਰੇ ਕਾ ਵਾਲੀ ਉਹ ਟੈਂਥ ਕਲਾਸ ਦੀ ਹੈ ਯਾਰ, ਉਹ ਇੱਕ ਉਹਦੇ ਵਾਸਤੇ ਹੁੰਦੀ ਹੈ ਥੋੜੀ ਜਿਹੀ ਪ੍ਰੈਕਟਿਸ ਵਾਲੀ ਹੈ ਨਾ, ਐਕਸਟਰਾ ਕੰਮ ਵਗੈਰਾ ਹੁੰਦੇ ਨੇ ਮੈਥ ਦੀ, ਐਵਰਗ੍ਰੀਨ ਦੀ ਹੈ ਨਾ।
ਜੀ ਅਸੀਂ ਵਾਪਸ ਆ ਗਏ, ਦਵਾਈ ਲੈ ਆਂਦੀ, ਗੁਰਮੇਹਰ ਦੀ ਬੁੱਕ ਵੀ ਲੈ ਆਏ, ਪਰ ਸੂਟ ਅਸੀਂ ਦੇਖੇ ਜ਼ਰੂਰ ਸੀ ਪਰ ਲਏ ਨਹੀਂ ਹੈਗੇ, ਕਿਉਂਕਿ ਸੂਟ ਪਸੰਦ ਨਹੀਂ ਆਏ, ਕਿਉਂਕਿ ਪਿਓਰ ਪੰਜਾਬੀ ਜਿਵੇਂ ਕਹਿ ਲਓ ਵੀ ਰੂੜੀ ਦਾ ਕੂੜਾ ਸੀਗਾ ਕਹਿਣ ਦਾ ਭਾਵ, ਕਿਉਂਕਿ ਇਦਾਂ ਦਾ ਸੂਟ ਤਾਂ ਘਰੇ ਪਾਉਣ ਵਾਲੇ ਹੁੰਦੇ ਨੇ ਹਨਾ, ਠੀਕ ਆ, ਆਪਾਂ ਦੇਣੇ ਵੀ ਆ, ਜੇ ਅਗਲੇ ਨੇ ਸਮਾ ਕੇ ਨਾ ਪਾਏ ਜਾਂ ਹਨਾ ਮਤਲਬ ਜਾਂ ਅਗਲੇ ਦਾ ਲੈ ਕੇ ਮਨ ਹੀ ਨਾ ਖੁਸ਼ ਹੋਵੇ, ਕਿਉਂਕਿ ਆਪਾਂ ਨੂੰ ਸੂਟ ਦਿੰਦਾ ਆਪਾਂ ਵੀ ਕਹਿ ਦਿੰਦੇ ਹੁੰਦੇ ਵੀ ਲੈ ਤੂੰ ਦੇਣ ਨੂੰ ਕੀ ਸੀਗਾ ਹਨਾ, ਵੀ ਨਾ ਹੀ ਦਿੰਦੇ, ਆਪਾਂ ਕਹਿ ਦਿੰਦੇ ਹੁੰਦੇ, ਹਰੇਕ ਦੀ ਗੱਲ ਸੇਮ ਹੀ ਹੁੰਦੀ ਆ।
ਹੂੰ ਹੂੰ ਜੇ ਅੱਗੇ ਦੇ ਦੇ ਅਗਲਾ ਫਿਰ ਚੰਗਾ ਨਹੀਂ ਲੱਗਦਾ ਕਈ ਵਾਰ, ਇਹ ਤਾਂ ਨਾ ਹੀ ਦਿੰਦੇ।
ਨਾਲੇ ਇਹ ਤਿਉਹਾਰ ਮਸਾਂ ਮਸਾਂ ਆਉਂਦੇ ਨੇ ਤੇ ਮੈਨੂੰ ਪਸੰਦ ਨਹੀਂ ਆਏ ਸੂਟ, ਮੈਂ ਤਾਂ ਲੈ ਕੇ ਨਹੀਂ ਆਈ ਹੈਗੀ, ਤੇ ਅਸੀਂ ਫਿਰ ਕਿਤੇ ਹੋਰ ਟਰਾਈ ਕਰ ਲਾਂਗੇ ਹੁਣ ਉਹਨਾਂ ਵਾਸਤੇ ਸੂਟ।
ਹੂੰ ਕਿਉਂਕਿ ਹਾਲੇ ਸਾਡੇ ਕੋਲ ਟਾਈਮ ਹੈਗਾ ਹਫ਼ਤਾ ਕੁ।
ਹਜੇ ਹਫਤਾ ਹੈਗਾ ਸਾਡੇ ਕੋਲੇ, ਤੇ
ਹੂੰ ਇੱਕ ਐਂ ਸੀਗਾ ਸਾਨੂੰ ਥੋੜੀ ਕਾਹਲੀ ਵੀ ਸੀ ਬਲਜਿੰਦਰ, ਆਪਾਂ ਨੂੰ ਕਾਹਲੀ ਵੀ ਸੀ ਕਿਉਂਕਿ ਜਵਾਕਾਂ ਕਰਕੇ ਟਿਊਸ਼ਨ ਦਾ ਟਾਈਮ ਆ।
ਸਾਨੂੰ ਕਾਹਲੀ ਕਿਉਂਕਿ ਸਾਡੇ ਬੱਚੇ ਘਰੇ ਟਿਊਸ਼ਨ ਤੋਂ ਆਉਣਾ ਆ ਗਏ, ਆ ਗਏ ਹੋਣੇ ਹੁਣ ਉਹ।
ਹਾਂ, ਸਾਢੇ ਸੱਤ ਵਜੇ, ਪੰਦਰਾਂ ਮਿੰਟ ਹੋ ਗਏ ਹੋਣਗੇ ਉਹਨੂੰ ਘਰੇ ਆਇਆ ਨੂੰ।
ਨਹੀਂ ਨਹੀਂ ਪੰਦਰਾਂ ਨਹੀਂ, ਉਹ ਲੇਟ ਹੀ ਹੁੰਦੇ ਦਸ ਮਿੰਟ।
ਹੂੰ, ਚਲੋ ਪੰਜ ਸੱਤ ਮਿੰਟ ਹੋ ਗਏ ਹੋਣਗੇ।
ਤੇ ਉਹ ਆ ਗਏ ਹੋਣੇ, ਫਿਰ ਉਹ ਘਰੇ ਫਿਰ ਸ਼ਰਾਰਤਾਂ ਕਰਦੇ ਆ ਹਨਾ। ਇੱਕ ਫਿਰ ਜਾ ਕੇ ਗੁਰਮੇਹਰ ਨੂੰ ਪੜਾਉਣਾ ਹੁੰਦਾ, ਸਾਰਾ ਕੁਝ ਸਾਨੂੰ ਦੇਖਣਾ ਪੈਂਦਾ ਵਾ, ਤਾਂ ਕਰਕੇ ਅਸੀਂ ਮਤਲਬ ਫਿਰ ਬਾਹਰ ਦੁਕਾਨਾਂ ਤੇ ਵੀ ਗਏ ਨਹੀਂ ਹੈਗੇ। ਅਸੀਂ ਡਾਕਟਰ ਦੇ ਆਏ ਕਰਕੇ ਅਸੀਂ ਇੱਕ ਦੁਕਾਨ ਚਲੇ ਗਏ, ਚਲ ਦੇਖ ਲੈਂਦੇ ਆ, ਉਹ ਸਾਨੂੰ ਪਸੰਦ ਨਹੀਂ ਆਏ। ਉਹ ਹੋਰ ਹੀ ਸੀ ਕੱਪੜੇ ਜਿਹੇ, ਤਾਂ ਐ ਸੀ ਵੀ ਦੋ ਦੋ ਪੈ ਕੇ ਫਟ ਜਾਣਗੇ, ਫਿਰ ਕੀ ਫਾਇਦਾ ਹਨਾ, ਵੀ ਦੇਣੇ ਵਧੀਆ ਦੇਵੋ, ਨਹੀਂ ਕੋਈ ਫਾਇਦਾ ਨਹੀਂ ਹੈਗਾ ਦੇਣ ਦਾ।
ਹੂੰ, ਸਹੀ ਗੱਲ ਆ।
ਤਾਂ ਕਰਕੇ ਕਿਤੇ ਫਿਰ ਦੇਖਾਂਗੇ ਅਸੀਂ ਕਿਤੇ ਹੋਰ, ਜਾਂ ਰਾਏਕੋਟ ਨਹੀਂ ਜਾਂ ਮੈਂ ਨਾ ਮੈਂ suit ਰਾਏਕੋਟੋਂ ਲੈਣੀ ਹੁੰਨੀ ਆ ਆਪਣੇ ਵਾਸਤੇ ਜਦ ਲੈਣੀ ਹੁੰਨੀ ਆ, ਤੇ ਰਾਏਕੋਟ ਵੀ ਕੱਪੜਾ ਵਧੀਆ ਹੁੰਦਾ ਵਾ।
ਦੁਕਾਨਾਂ ਤਾਂ ਐਂ ਤਾਂ ਹੈਗੀਆਂ ਨੇ ਇੱਥੇ ਵੀ, ਪਰ ਐਂ ਵੀ ਆਪਣੇ ਕੋਲ ਟਾਈਮ ਦੀ ਵੀ ਥੋੜੀ ਘਾਟ ਸੀਗੀ। ਡਾਕਟਰ ਤੇ ਜ਼ਿਆਦਾ ਟਾਈਮ ਲੱਗ ਗਿਆ ਆਪਾਂ ਨੂੰ,
ਦੇਖਦੇ ਆ ਵੀ ਜੇ ਰਾਏਕੋਟ ਜੋ ਸੰਗਰੂਰ ਨੂੰ ਜਾਂਦੇ ਹੋਏ ਜਾਂਦੇ ਹੋਏ ਸੰਗਰੂਰ ਨੂੰ ਰਾਏਕੋਟ ਤੋਂ ਦੇਖ ਲਾਂਗੇ, ਜੇ ਵਧੀਆ ਉੱਥੋਂ ਪਸੰਦ ਆ ਗਏ ਤਾਂ ਵਧੀਆ ਹੀ ਲੈ ਕੇ ਜਾਵਾਂਗੇ।
ਜਾਂਦੇ ਹੀ ਲੈ ਜਾਂਗੇ ਹਨਾ। ਹੂੰ, ਕਿਉਂਕਿ ਰਾਹ 'ਚ ਹੀ ਪੈਂਦਾ ਸਾਨੂੰ, ਉਹੀ ਰੂਟ ਹੁੰਦਾ ਸਾਡਾ, ਅਸੀਂ ਉਹੀ ਰਸਤੇ ਜਾਂਦੇ ਜਦੋਂ ਵੀ ਜਾਂਦੇ ਆ।
ਹੂੰ ਉਸ ਤਾਂ ਫਿਰ ਹੈ ਨਾ ਦੇਖੋ, ਪਰ ਉਹ ਤਾਂ ਆ ਹੀ ਜਾਣੇ ਆ।
ਥੋੜੀ ਟਾਈਮ ਕਰਕੇ ਵੀ ਹੋ ਗਿਆ, ਆਪਾਂ ਹੋਰ ਕਿਸੇ ਦੁਕਾਨ ਤੇ ਗਏ ਨਾ, ਇੱਕ ਦੁਕਾਨ ਤੇ ਗਏ ਆਪਾਂ, ਟਾਈਮ ਦੀ ਵੀ ਆਪਾਂ ਨੂੰ ਸ਼ਾਰਟੇਜ ਹੋ ਗਈ ਥੋੜੀ ਜਿਹੀ।
ਹਾਂ, ਉਹ ਚਾਰ ਪੰਜ suit ਦਿਖਾ ਕੇ ਕਹਿ ਜਾਂਦੇ ਬਸ, ਹੋਰ ਦੱਸੋ ਹੋਰ ਦੱਸੋ।
ਕਿਹੋ ਜਿਹਾ ਤੁਸੀਂ ਦੱਸੋ ਕਿਹੋ ਜਿਹਾ ਚਾਹੀਦਾ ਹੁਣ, ਐਂ ਕੀ ਪਤਾ ਲੱਗਦਾ ਕਿਹੋ ਜਿਹਾ ਚਾਹੀਦਾ।
ਹਾਂ, ਮੈਂ ਕਿਹਾ ਸਾਨੂੰ ਕੀ ਪਤਾ ਵੀ ਕਿਹੋ ਜਿਹਾ ਚਾਹੀਦਾ ਵਾ ਨਾ।
ਜੇ ਘੱਟੋ ਘੱਟ ਸੂਟਾਂ ਦਾ ਢੇਰ ਲੱਗ ਜੇ ਤਾਂ ਮਸਾਂ ਇੱਕ ਦੋ suit ਪਸੰਦ ਆਉਂਦੇ ਹੈਗੇ।
ਹਾਂ,
ਇਹ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੋਊ ਮੈਨੂੰ ਤਾਂ ਲੱਗਦਾ ਹਨਾ।
ਤੇ ਦੇਣੇ ਵੀ ਆ।
ਬਾਕੀ ਕਮੈਂਟ 'ਚ ਦੱਸਿਓ ਸਾਨੂੰ ਵੀ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ ਕੱਪੜਾ ਲੈਣ ਲੱਗੇ, ਵੀ ਐਂ ਲੱਗਦਾ ਵੀ ਦੁਕਾਨਦਾਰ ਕੱਪੜੇ ਨਹੀਂ ਦਿਖਾਉਂਦੇ ਹੈਗੇ, ਤੇ ਦੂਜਾ ਵੀ ਪਸੰਦ ਕਰਨੇ ਵੀ ਔਖੇ ਹੋ ਜਾਂਦੇ ਨੇ। ਘਰੇ ਆ ਕੇ ਜਿਹੜਾ suit ਪਸੰਦ ਕਰਕੇ ਲਿਆਈ ਕਈ ਵਾਰ ਤਾਂ ਉਹ ਵੀ ਲੱਗਦਾ ਵੀ ਇਹ ਗਲਤ ਲੈ ਆਏ, ਆਪਾਂ ਹੋਰ ਲੈਣਾ ਸੀ ਕੋਈ ਹਨਾ,
ਹੂੰ ਇੱਕ ਇਹ ਹੁੰਦੀ ਪ੍ਰੋਬਲਮ ਜਦੋਂ ਆਪਾਂ ਆਪ ਲੈਣਾ ਉਦੋਂ ਵੀ ਆਉਂਦੀ ਆ, ਪਰ ਜੇ ਆਪਾਂ ਕਿਸੇ ਨੂੰ ਦੇਣਾ ਹੋਵੇ ਨਾ ਉਹ ਤੇ ਵੱਧ ਆ ਜਾਂਦੀ ਆ।
ਉਹ ਤੇ ਥੋੜੀ ਜ਼ਿਆਦਾ ਦਿੱਕਤ ਲੱਗਦੀ ਆ।
ਆਪਾਂ ਨੂੰ ਐਂ ਵੀ ਵਧੀਆ ਹੀ ਹੋਵੇ ਹਨਾ।
ਆਪ ਤਾਂ ਚਲੋ ਜੇ ਕਈ ਵਾਰ ਪਤਾ ਹੀ ਹੁੰਦਾ ਵੀ ਆਪਾਂ ਆਪਣੇ ਵਾਸਤੇ ਲਿਆ ਤਾਂ ਮਾੜਾ ਵੀ ਲਿਆ ਜਾਵੇ ਚੱਲ ਜਾਂਦਾ ਹਨਾ ਕਈ ਵਾਰੀ।
ਹਾਂ, ਕਿਉਂਕਿ ਹੁਣ ਦੀਦੀ ਉਹਨਾਂ ਨੂੰ suit ਦੇਣੇ ਤੇ ਹੁਣ ਆਏ ਵੀ ਚੱਲ ਵਧੀਆ ਹੀ ਹੋਵੇ।
ਬਾਕੀ ਪਤਾ ਕੀ, ਇੱਕ ਚੀਜ਼ ਮੈਂ ਹੋਰ ਦੇਖੀ ਆ ਸਾਡੇ ਬੰਦਿਆਂ ਦੇ ਕੱਪੜਿਆਂ ਦਾ ਮੈਂ ਦੇਖੀ ਆ, ਤੁਸੀਂ ਕੱਪੜਾ ਜਿੰਨਾ ਮਰਜ਼ੀ ਵਧੀਆ ਲੈ ਲਓ, ਜੇ ਦਰਜੀ ਵਧੀਆ ਨਾ ਨਾ ਸਿਉਵੇਂ, ਟੇਲਰ ਤੁਹਾਨੂੰ ਮਾੜਾ ਮਿਲ ਗਿਆ, ਥੋੜਾ ਸੱਤਿਆਨਾਸ਼ ਹੋ ਜਾਣਾ ਕੱਪੜੇ ਦਾ, ਚਾਹੇ ਜਿੰਨਾ ਮਰਜ਼ੀ ਮਹਿੰਗਾ ਹੋਵੇ।
ਹੂੰ ਉਹ ਵੀ ਤਾਂ ਗੱਲ ਹੈਗੀ ਆ, ਪਰ suit ਤਾਂ ਸੋਹਣਾ ਹੋਣਾ ਚਾਹੀਦਾ।
ਅੱਛਾ, ਜੇ ਕਈ ਟੇਲਰ ਇਹੋ ਜਿਹੇ ਹੁੰਦੇ ਨੇ, ਤੁਸੀਂ ਲੀਰ ਵੀ ਲੈ ਜਾਓ ਨਾ ਉਹਦੇ ਕੋਲ ਪੱਟੀ, ਉਹ 'ਚ ਵੀ ਉਹਨੇ ਜਾਨ ਪਾ ਦੇਣੀ ਹੈਗੀ। ਇਹ ਵੀ ਬਹੁਤ ਡਿਪੈਂਡ ਕਰਦਾ ਟੇਲਰ ਦੀ ਫਿਟਿੰਗ ਤੇ ਵੀ, ਵੀ ਫਿਟਿੰਗ ਜੇ ਵਧੀਆ ਆ ਜਾਏ ਨਾ, ਮਾੜੇ ਤੋਂ ਮਾੜਾ ਕੱਪੜਾ ਵੀ ਵਧੀਆ ਲੱਗਦਾ, ਫਿਰ ਆਪਾਂ ਨੂੰ ਵਾਰੀ ਵਾਰੀ ਜੀ ਕਰਦਾ ਵੀ ਆਪਾਂ ਇਹੀ ਕੱਪੜੇ ਪਾਈਏ।
ਅੱਛਾ ਠੀਕ ਆ, ਪਰ ਦੇਖਣ ਨੂੰ suit ਦੇਖਣ ਨੂੰ ਤਾਂ ਵਧੀਆ ਹੋਵੇ, ਕੱਪੜਾ ਵੀ ਵਧੀਆ ਹੋਵੇ, ਦੇਖਣ ਨੂੰ suit ਵੀ ਵਧੀਆ ਹੋਵੇ, ਰੰਗ ਰੰਗ ਵੀ ਵਧੀਆ ਹੋਵੇ।
ਠੀਕ ਨੀ? ਹਾਂ, ਉਹ ਤਾਂ ਹੈਗਾ, ਫਿਟਿੰਗ ਤੇ ਵੀ ਡਿਪੈਂਡ ਕਰਦਾ ਨਾ ਬਹੁਤ ਕੁਛ।
ਚਲੋ ਜੀ, ਹੁਣ
ਚਲੋ ਅਸੀਂ ਸ਼ਹਿਰ ਤੋਂ ਬਾਹਰ ਨਿਕਲ ਗਏ ਹੁਣ ਤੇ ਜਾਂਦੇ ਹਾਂ ਬਸ, ਹੁਣ ਪਹੁੰਚਦੇ ਹਾਂ ਛੇਤੀ ਛੇਤੀ
ਦਸ ਮਿੰਟ ਤੱਕ ਪਹੁੰਚ ਜਾਂਗੇ,
ਆਰਾਮ ਨਾਲ।
ਦਸ ਮਿੰਟ ਤੱਕ ਘਰੇ ਪਹੁੰਚ ਜਾਂਗੇ ਅਸੀਂ ਜਾ ਕੇ ਫਿਰ।
ਦਸ ਮਿੰਟ ਤਾਂ ਦਸ ਮਿੰਟ ਵੀ ਲੱਗਣੇ ਆਪਾਂ ਨੂੰ ਬਸ। ਆਹ ਮੂਹਰੇ ਗੱਡੀ ਇੱਕ ਟਰਾਲੀ ਆ, ਇਹ ਨਿਕਲ ਗਈ ਫਿਰ ਤਾਂ ਪੰਜ ਸੱਤ ਮਿੰਟ ਹੀ ਲੱਗਣੇ ਹੈਗੇ, ਕਿਉਂਕਿ ਵਾਟ ਜ਼ਿਆਦਾ ਨਹੀਂ ਕਿ ਇੱਥੇ ਚਾਰ ਕਿਲੋਮੀਟਰ ਹੀ ਆ ਤੇ ਰੋਡ ਵਧੀਆ ਖੁੱਲੀ ਹੁੰਦੀ ਹੈਗੀ, ਜਾਂਦੀ ਆ ਗੱਡੀ ਠੀਕ, ਮਤਲਬ ਪੰਜਾਹ ਪੰਜਾਹ ਦੀ ਸਪੀਡ ਤੇ ਵੀ ਜਾਈਏ ਤਾਂ ਵੀ ਪੰਜ ਸੱਤ ਮਿੰਟ 'ਚ ਪਹੁੰਚ ਜਾਂਗੇ ਆਪਾਂ।
ਹਮ ਸਾਡੇ ਬਸ ਕਰੇਲੇ ਬਣੇ ਪਏ ਨੇ, ਆਟਾ ਗੁੱਡਿਆ ਪਿਆ ਵਾ, ਜਾ ਕੇ ਰੋਟੀ ਬਣਾਉਣੀ ਆ ਇਕੱਲੀ।
ਅਸੀਂ ਇੱਕ ਦੋ ਦੋ ਖਾ ਲਾਂਗੇ। ਚੱਲ ਆਇਆ, ਮੈਨੂੰ ਤਾਂ ਐਂ ਲੱਗਦਾ ਡਾਕਟਰ ਨੂੰ ਦਿਖਾ ਕੇ ਵੀ ਤੈਨੂੰ ਬੜਾ ਫਰਕ ਪੈ ਗਿਆ, ਅੱਧੀ ਅੱਧੀ ਠੀਕ ਹੋ ਗਈ ਲੱਗਦੀ ਆ ਡਾਕਟਰ ਕੋਲ ਜਾ ਕੇ।
ਐਵੇਂ ਨਹੀਂ, ਮੈਂ ਤੈਨੂੰ ਚਾਰ ਵਜੇ ਕਿਹਾ ਸੀ ਮੈਨੂੰ ਹੁਣ ਟਿਕਿਆ ਹੋਇਆ ਵਾ।
ਹੈ ਨਹੀਂ ਟਿਕਿਆ ਤਾਂ ਹੋਇਆ, ਹੌਸਲਾ ਵੀ ਹੋ ਜਾਂਦਾ ਡਾਕਟਰ ਕੋਲ ਜਾ ਕੇ ਥੋੜਾ ਜਿਹਾ, ਜੇ ਉਹ ਉਧਰੋਂ ਰਿਸਪੌਂਸ ਪੋਜ਼ਿਟਿਵ ਪੋਜ਼ਿਟਿਵ ਮਿਲ ਜੇ ਰਿਸਪੌਂਸ
ਚਲੋ ਹੌਸਲਾ ਨਹੀਂ, ਹੌਸਲਾ ਤਾਂ ਹੋਇਆ ਤਾਂ ਚਲੋ ਹੁਣ ਆਏ ਮਨ ਖੁਸ਼ ਹੋ ਗਿਆ ਚੱਲ ਵੀ ਜਿਹੜੀ ਪ੍ਰੋਬਲਮ ਆ ਗੱਠ ਜੀ ਕਹਿੰਦੇ ਸੀਗੇ ਵੀ ਉਹ ਨਾ ਕੋਈ ਹੋਰ ਮਤਲਬ ਕੋਈ ਹੋਰ ਪ੍ਰੋਬਲਮ ਨਾ ਹੋਵੇ ਵੱਡੀ, ਤੇ ਪਰ ਉਹ ਸਭ ਕੁਝ ਠੀਕ ਆ, ਰੱਬ ਦੀ ਕਿਰਪਾ ਦੇ ਨਾਲ ਨਾਰਮਲ ਆ।
ਵੀ ਉਹ ਕੁਝ ਨਹੀਂ ਹੈਗੀ। ਹਾਂ, ਇੰਨੀ ਪ੍ਰੋਬਲਮ, ਸਾਰਾ ਕੁਝ ਠੀਕ ਆ। ਨਹੀਂ, ਸਾਰੀਆਂ ਰਿਪੋਰਟਸ ਨਾਰਮਲੀ ਗਈਆਂ ਉਹਨੇ, ਜਿੰਨੀਆਂ ਵੀ ਚੈੱਕ ਹੋਈਆਂ ਆਪਣੇ ਟੈਸਟ। ਜਿਵੇਂ ਉਹ ਹੋ ਗਈ ਸੀਗੀ ਮੈਮੋਗ੍ਰਾਫੀ ਹੋਈ ਸੀ ਇੱਕ, ਮੈਮੋਗ੍ਰਾਫੀ ਕਰਤੀ ਇੱਕ ਉਹਨੇ, ਇੱਕ ਕਰਤੀ ਸੀਗੀ ਈਸੀਜੀ ਕੀਤੀ ਹਨਾ।
ਮੈਮੋਗ੍ਰਾਫੀ ਹੂੰ
ਉਹ ਕਹਿੰਦੀ ਚਲੋ ਹਾਰਟ ਦੀ ਜ਼ਿਆਦਾ ਨਹੀਂ, ਪਹਿਲਾਂ ਇੱਥੋਂ ਹੀ ਪਤਾ ਲੱਗ ਜੂ ਵੀ ਹਾਰਟ ਦੀ ਕੋਈ ਪ੍ਰੋਬਲਮ ਤਾਂ ਨਹੀਂ, ਜਿਹੜੀ ਇੱਥੇ ਦਰਦ ਹੁੰਦੀ ਸੀ ਛਾਤੀ 'ਚ।
ਹਾਂ, ਪਰ ਉਹ ਕਹਿੰਦੇ ਗੈਸ ਵੀ ਨਹੀਂ ਹੈਗੀ, ਇਹ ਪਤਾ ਨਹੀਂ ਕੀ ਪ੍ਰੋਬਲਮ।
ਤੇ
ਉਹ ਕਹਿੰਦੇ ਵੀ ਜਕੜ ਜੀ ਆ ਇਹ, ਉਹ ਡਾਕਟਰ ਕਹਿੰਦੇ ਵੀ ਜਕੜ ਜੀ ਆ ਇਹ ਵੀ।
ਕਈ ਵਾਰ ਪਤਾ ਕੀ ਆ, ਮੈਂ ਪਹਿਲਾਂ ਵੀ ਕਿਹਾ, ਇੱਕ ਮਿੰਟ, ਮੈਂ ਪਹਿਲਾਂ ਵੀ ਕਿਹਾ ਵੀ ਕੰਮ ਕਰਨ ਲੱਗੇ ਨਾ ਥੋੜਾ ਜਿਹਾ ਆਰਾਮ ਨਾਲ ਕੰਮ ਕਰੋ, ਧੱਕਾ ਨਾ ਕਰੋ ਸਰੀਰ ਨਾਲ, ਵੀ ਛੇਤੀ ਛੇਤੀ ਵਿਹਲੇ ਹੋ ਜੀ ਕੰਮ ਨਿਬੇੜ ਕੇ। ਕਈ ਵਾਰ ਹੁੰਦਾ ਆਪਾਂ ਨੂੰ ਵੀ ਹਾਏ ਜੇ ਕੰਮ ਨਿਬੜ ਜੇ ਛੇਤੀ, ਕਈ ਵਾਰ ਉਹੀ ਚੱਕਰ ਦੇ ਵਿੱਚ ਆਪਣਾ ਕੰਮ ਹੋ ਜਾਂਦਾ ਬਸ। ਬਾਕੀ ਆਪਾਂ ਉਹ ਦੂਜੇ ਟੈਸਟ ਵੀ ਕਰਾ ਲਏ ਸੀ ਬਲੱਡ ਵਾਲੇ ਦੋ ਤਿੰਨ, ਉਹ ਵੀ ਸਾਰੀ ਰਿਪੋਰਟਾਂ ਠੀਕ ਹੀ ਆਈਆਂ। ਇਹਨੂੰ ਦਿਖਾਈਆਂ ਡਾਕਟਰ ਨੂੰ ਉਹ?
ਨਹੀਂ,
ਚਲੋ ਕੋਈ ਨਾ, ਤਾਂ ਆਪਾਂ ਨੂੰ ਉਹਨੇ ਕਹਿਤਾ ਸੀ, ਕਹਿੰਦੇ ਵੀ ਨਾਰਮਲ ਰਿਪੋਰਟ ਆ।
ਹੁਣ ਦਵਾਈ ਦਿੱਤੀ ਹੈ, ਦੇਖੋ ਦਵਾਈ ਨਾਲ ਠੀਕ ਹੋ ਜਾਵੇ, ਕਿਰਪਾ ਨਾਲ ਪਰਮਾਤਮਾ ਦੇ ਨਾਲ ਦੁਬਾਰਾ ਆਉਣ ਦੀ ਲੋੜ ਪਵੇ ਨਾ, ਕਿਉਂਕਿ ਡਾਕਟਰਾਂ ਦੇ ਵੀ ਬਹੁਤ ਨਾ ਫਿਰ ਪੈਸੇ ਖਰਚ ਹੋ ਜਾਂਦੇ ਆ ਉਦੋਂ ਜਦੋਂ ਨਾ ਫਿਰ ਮਨ ਦੁਖੀ ਹੋ ਜਾਂਦਾ ਨਾ, ਮਤਲਬ ਉਹਦਾ ਮਨ ਨੂੰ ਹੋਰ ਹੀ ਹੁੰਦਾ ਵੀ ਹਾਏ ਨਜਾਇਜ਼ ਗਏ।
ਹਾਂ, ਪੈਸੇ ਪੂਸੇ ਨਾਲ ਚੱਲ ਜਾਂਦਾ ਬੰਦਾ, ਠੀਕ ਹੋ ਜਾਂਦਾ ਫਿਰ ਜਿੰਨੇ ਮਰਜ਼ੀ ਲੱਗੇ ਹੋਣ,
ਨਹੀਂ, ਕਿਉਂਕਿ ਆਪਾਂ ਉਹ ਕਿੰਨੇ ਬਚਾ ਨਾ, ਆਪਾਂ ਕੱਲਾ ਕੱਲਾ ਪੈਸਾ ਬਚਾਉਂਦੇ ਰਹਿੰਦੇ, ਇੱਥੋਂ ਵੀ ਬਚਾ ਲਈਏ, ਇੱਥੋਂ ਵੀ ਬਚਾ ਲਈਏ, ਪਰ ਇਹਨਾਂ ਨੂੰ ਜਿਹੜੇ ਮੂੰਹੋਂ ਮੰਗਦੇ ਉਹੀ ਦੇਣੇ ਪੈਂਦੇ ਆ ਹਨਾ।
ਇਹਨਾਂ ਨੂੰ ਦੇਣੇ ਪੈਂਦੇ ਆ।
ਪਰਮਾਤਮਾ ਕਿਸੇ ਨੂੰ ਬਿਮਾਰੀ ਨਾ ਲਾਵੇ, ਕਿਸੇ ਨੂੰ ਵੀ ਡਾਕਟਰਾਂ ਕੋਲ ਨਾ ਭੇਜੇ, ਆਪਾਂ ਤਾਂ ਕਹਿੰਦੇ ਆ ਸਾਰੇ ਸਹੀ ਸਲਾਮਤ ਰਹਿਣ, ਕਿਉਂਕਿ ਇਹਦਾ ਜਿੰਨੇ ਮੂੰਹੋਂ ਮੰਗ ਲਏ ਆਪਾਂ ਨੂੰ ਦੇਣੇ ਹੀ ਪੈਣੇ ਨੇ, ਆਪਾਂ ਘੱਟ ਕਰ ਸਕਦੇ ਆ।
ਉਹ ਕਹਿੰਦਾ ਹੁਣ, ਕਹਿੰਦੇ ਤਿੰਨ ਕੋਟਾਂ ਤੋਂ ਬਚਾ ਕੇ ਰੱਖੋ, ਕਾਲਾ ਕੋਟ, ਚਿੱਟਾ ਕੋਟ, ਖਾਕੀ ਕੋਟ, ਹੈ ਇਹਨਾਂ ਤੋਂ ਬਚਾ ਕੇ ਰੱਖੇ ਰੱਬ।
ਸਹੀ ਗੱਲ ਆ। ਮੇਰਾ ਤਾਂ ਅੱਜ ਬੜਾ ਮਨ ਦੁਖੀ ਹੋਇਆ ਵੀ ਹਨਾ ਇੰਨੇ ਵੀ ਚਲ ਕਿਉਂ ਲੱਗੇ ਪੈਸੇ। ਚਲੋ ਕੋਈ ਗੱਲ ਨਹੀਂ, ਫਿਰ ਵੀ ਰਿਪੋਰਟ ਠੀਕ ਆ ਗਈ, ਦਵਾਈ ਨਾਲ ਠੀਕ ਹੋ ਜਾਏ ਮੈਂ, ਪਰਮਾਤਮਾ ਦੁਬਾਰਾ ਕਦੇ ਰਾਹ ਪਾਵੇ ਨਾ।
ਹੂੰ, ਸਹੀ ਗੱਲ ਆ। ਹਸਪਤਾਲ ਤਾਂ ਜਾ ਕੇ ਨਾਂ ਸੁਣ ਕੇ ਡਰ ਲੱਗਣ ਲੱਗ ਜਾਂਦਾ।
ਸਹੀ ਗੱਲ ਆ।
ਹੂੰ। ਲਾ ਲਾ।
ਬੈਲ ਨਹੀਂ ਮਾਰੀ,
ਬਿਲ ਤਾਂ ਮੈਂ ਮਾਰ ਮਾਰ ਕਮਲੀ ਹੋ ਗਈ। ਕਦੋਂ ਆਏ ਟਿਊਸ਼ਨ ਤੋਂ? ਕੀ ਕਰਦੇ ਸੀ ਤੁਸੀਂ?
ਪੜਦਾ ਸੀ ਮੈਂ ਤਾਂ।
ਮੈਂ ਆਇਆ ਵਾ।
ਕੀ ਹੋਇਆ? ਆਇਆ ਤਾਂ ਹੈਗਾ, ਕਰਦਾ ਕੀ ਸੀ?
ਮੈਂ ਆ ਕੇ ਪੰਜ ਦਸ ਮਿੰਟ ਖੇਲਿਆ।
ਨਾ ਇਹ ਮੇਰਾ ਛੋਟਾ ਨਹੀਂ ਪੜਿਆ, ਵੱਡਾ ਦਾ ਪੜ ਲਿਆ। ਬੇਟਾ ਪੜ ਲਿਆ ਤੂੰ?
ਹੂੰ,
ਬਣਾ ਤੂੰ ਵੀ ਨਹੀਂ ਪੜਿਆ, ਜਾ ਕੇ ਮੇਰੇ ਕੋਲ ਨਹੀਂ ਮੂੰਹ ਨਹੀਂ ਮੇਰੇ ਮੁੱਖ ਚੱਕ ਪਕੜ ਤੁਸੀਂ ਆ ਬੜੇ ਦੋਨੇ ਹੀ ਨਹੀਂ।
ਪੜਿਆ, ਉਹ ਪੜਿਆ ਸੌ ਲੱਗੇ।
ਲੈ ਮਾਂ ਤਾਂ ਤੁਸੀਂ ਕੀ ਕੋਲੋਗੇ, ਦੋਨੇ ਹੀ ਨਹੀਂ ਪੜੇ। ਦੋਨਾਂ ਨੂੰ ਦੋਨਾਂ ਨੂੰ ਖੂਬ ਦਵਾਈ ਆ, ਦੋਨਾਂ ਨੂੰ ਖੂਬ ਮਸਤੀ ਲੱਗੀ ਹੋਈ ਸੀ ਨਾ ਵੀ ਮੰਮੀ ਪਾਪਾ ਹੈ ਨਹੀਂਗੇ ਹੈਨਾ, ਦੋਨੇ ਭਾਈ ਨਹੀਂ ਪੜੇ।
ਕੀ ਲਿਆਏ ਹੋ?